ਦੇਖ ਪਾ ਰਹੇ ਹੋ। ਜਗਦੀਪ ਧਨਖੜ ਵੀ ਦੇਖੇ ਜਾ ਸਕਦੇ ਨੇ, ਜਿਨ੍ਹਾਂ ਤੋਂ ਬਾਅਦ CP ਰਾਧਾ ਕ੍ਰਿਸ਼ਨਨ ਇਹ ਅਹੁਦਾ ਸੰਭਾਲ ਰਹੇ ਨੇ। ਬੀ ਸੁਦਰਸ਼ਨ ਰੈਡੀ ਨੂੰ ਹਰਾ ਕੇ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਰਾਧਾ ਕ੍ਰਿਸ਼ਨਨ ਨੇ ਮੰਗਲਵਾਰ ਨੂੰ ਉਪ ਰਾਸ਼ਟਰਪਤੀ ਦੀ ਚੋਣਾਂ ਦੇ ਵਿੱਚ ਸੰਯੁਕਤ ਜੋ ਵਿਰੋਧੀ ਧਿਰ ਦੇ ਉਮੀਦਵਾਰ ਸੀ ਬੀ ਸੁਦਰਸ਼ਨ ਰੈਡੀ ਨੂੰ ਹਰਾ ਕੇ ਜਿੱਤ ਹਾਸਲ ਕੀਤੀ। ਇਸ ਚੋਣ ਦੇ ਵਿੱਚ ਉਪ ਰਾਸ਼ਟਰਪਤੀ ਦੇ ਲਈ ਉਹਨਾਂ ਇੱਥੇ ਦੱਸ ਦਈਏ ਕਿ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਇੱਕੀ ਜੁਲਾਈ ਨੂੰ ਅਚਾਨਕ ਅਸਤੀਫਾ ਦੇ ਦਿੱਤਾ ਸੀ। ਉਸ ਤੋਂ ਬਾਅਦ ਫਿਰ ਇਹ ਚੋਣ ਕਰਵਾਈ ਗਈ ਹੈ ਤੇ ਉਸ ਚੋਣ ਦੇ ਵਿੱਚ CP ਰਾਧਾ ਕ੍ਰਿਸ਼ਨਨ ਹਲਫ ਲੈ ਰਹੇ ਨੇ। ਅੱਜ ਭਾਰਤ ਦੇ ਪੰਦਰਵੇਂ ਉਪ ਰਾਸ਼ਟਰਪਤੀ ਦੇ ਰੂਪ ਦੇ ਵਿੱਚ ਉਹਨਾਂ ਨੂੰ ਚੁਣਿਆ ਗਿਆ। ਰਾਜ ਸਭਾ ਦੇ ਵਿੱਚ ਪੀਸੀ ਮੋਦੀ ਨੇ ਨਤੀਜੇ ਐਲਾਨ ਕੀਤੇ ਸੀ ਤੇ ਦੱਸਿਆ ਕਿ ਸੱਤ ਸੌ ਇਕਿਆਸੀ ਸੰਸਦਾਂ ਦੇ ਵਿੱਚੋਂ ਸੱਤ ਸੌ ਸਤਾਹਠ ਨੇ VOTING ਕੀਤੀ, ਜਿਸ ਦੇ ਵਿੱਚ ਅਠਾਨਵੇਂ ਪੁਆਇੰਟ ਦੋ ਪਰਸੈਂਟ ਮਤਦਾਨ ਦਰਜ ਕੀਤਾ ਗਿਆ ਸੀ, VOTING ਦਰਜ ਕੀਤੀ ਗਈ ਸੀ। ਰਾਸ਼ਟਰਪਤੀ ਦਫ਼ਤਰ ਦੇ ਵਿੱਚ ਸਹੁੰ ਚੁੱਕ ਸਮਾਗਮ ਕਰਵਾਇਆ ਜਾ ਰਿਹਾ ਹੈ।
यतः भारत के संविधान के अनुच्छेद तीन सौ चौबीस द्वारा भारत के उपराष्ट्रपति के पद के निर्वाचन का अधीक्षण, निदेशन और नियंत्रण भारत निर्वाचन आयोग में निहित है और यतः श्री जगदीप धनखड़ द्वारा दो हज़ार पच्चीस के जुलाई मास के इक्कीसवें दिन तदनुसार शक संवत के वर्ष एक हज़ार नौ सौ सैंतालीस के आषाढ़ मास के तीसरे दिन त्यागपत्र देने के कारण भारत के उपराष्ट्रपति का पद रिक्त हो गया है और यतः भारत के उपराष्ट्रपति के पद को भरने के लिए संविधान तथा राष्ट्रपतीय और उपराष्ट्रपतीय निर्वाचन अधिनियम उन्नीस सौ बावन के उपबंधों और तदधीन बनाए गए नियमों और आदेशों के अनुसार निर्वाचन करा लिया गया है तथा परिणाम घोषित कर दिया गया है। अब इसलिए भारत निर्वाचन आयोग एतद द्वारा प्रमाणित करता है कि श्री CP राधाकृष्णन वर्ष दो हज़ार पच्चीस के सितंबर मास के नौवें दिन तदनुसार शक संवत के वर्ष एक हज़ार नौ सौ सैंतालीस के भाद्रपद मास के अठारहवें दिन भारत के उपराष्ट्रपति पद के लिए सम्यक रूप से निर्वाचित हो गए हैं। भारत गणराज्य के छिहत्तरवें वर्ष में हमारे हस्ताक्षर और भारत निर्वाचन आयोग की मोहर से वर्ष दो हज़ार पच्चीस के सितंबर मास के नौवें दिन तदनुसार शक संवत के वर्ष एक हज़ार नौ सौ सैंतालीस के भाद्रपद मास के अठारहवें दिन प्रदत्त किया गया।
I
I, Chandrapuram Ponnusamy Radhakrishnan,
do swear in the name of God
do swear in the name of God
that I will bear true faith and allegiance
that I will bear true faith and allegiance
to the Constitution of India
to the Constitution of India
as by law established,
as by law established,
and that I will faithfully discharge the duty
and that I will faithfully discharge the duty
upon which I am about to enter.
upon which I am about to enter.
Congratulations.
ਇਸ ਵੇਲੇ ਆਪਣਾ ਅਹੁਦਾ ਸੰਭਾਲਣ ਤੋਂ ਬਾਅਦ ਰਸਮੀ ਤੌਰ ਤੇ ਦਸਤਖਤ ਕਰ ਰਹੇ ਨੇ। ਇਸੇ ਦੇ ਨਾਲ ਹੀ ਅਧਿਕਾਰਤ ਤੌਰ ਤੇ ਭਾਰਤ ਦੇ ਉਪ ਰਾਸ਼ਟਰਪਤੀ ਬਣ ਚੁੱਕੇ ਨੇ CP ਰਾਧਾ ਕ੍ਰਿਸ਼ਨਨ। ਦੇਸ਼ ਦੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਉਹਨਾਂ ਨੂੰ ਹਲਫ ਦਵਾਇਆ। CP ਰਾਧਾ ਕ੍ਰਿਸ਼ਨਨ ਵੀਹ ਅਕਤੂਬਰ ਉੱਨੀ ਸੌ ਸਤਵੰਜਾ ਨੂੰ ਤਾਮਿਲਨਾਡੂ ਦੇ ਤਿਰੂਪੁਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ। CP ਰਾਧਾ ਕ੍ਰਿਸ਼ਨਨ ਨੇ ਬਿਜ਼ਨਸ ਐਡਮਿਨਿਸਟ੍ਰੇਸ਼ਨ ਦੇ ਵਿੱਚ ਗ੍ਰੈਜੂਏਸ਼ਨ ਕੀਤੀ ਤੇ ਇਸ ਦੇ ਨਾਲ ਹੀ ਆਰਐਸਐਸ ਦੇ ਨਾਲ ਉਹ ਇੱਕ ਸਵੈਮ ਸੇਵਕ ਦੇ ਰੂਪ ਦੇ ਵਿੱਚ ਜੁੜੇ। ਉੱਨੀ ਸੌ ਚੁਹੱਤਰ ਦੇ ਵਿੱਚ ਭਾਰਤੀ ਜਨਸੰਘ ਦੇ ਰਾਜ ਕਾਰਜਕਾਰਨੀ ਸਮਿਤੀ ਦੇ ਉਹ ਮੈਂਬਰ ਵੀ ਬਣੇ ਸੀ। ਉੱਨੀ ਸੌ ਛਿਆਨਵੇਂ ਦੇ ਵਿੱਚ ਉਹਨਾਂ ਨੇ ਤਾਮਿਲਨਾਡੂ ਦੇ ਵਿੱਚ ਬੀਜੇਪੀ ਦੇ ਸਕੱਤਰ ਦੇ ਤੌਰ ਦੇ ਉੱਤੇ ਸੇਵਾਵਾਂ ਨਿਭਾਈਆਂ। ਇਸ ਤੋਂ ਬਾਅਦ ਕੋਇੰਬਟੂਰ ਦੇ ਵਿੱਚੋਂ ਉਹ ਲੋਕ ਸਭਾ ਸਾਂਸਦ ਰਹੇ। ਰਾਸ਼ਟਰੀ ਤੋਂ ਇਹ ਸਹੁੰ ਚੁੱਕ ਸਮਾਰੋਹ ਹੁਣ ਆਪਣੀ ਸਮਾਪਤੀ ਦੇ ਵੱਲ ਵਧ ਰਿਹਾ ਹੈ। ਰਾਸ਼ਟਰਪਤੀ ਦੇ ਵੱਲੋਂ ਉੱਥੇ ਆਏ ਸਭ ਮੈਂਬਰਾਂ ਦਾ, ਸਭ ਸਿਆਸਤਦਾਨਾਂ ਦਾ ਧੰਨਵਾਦ ਕੀਤਾ ਗਿਆ। CP ਰਾਧਾ ਕ੍ਰਿਸ਼ਨਨ ਦੇ ਵੱਲੋਂ ਹਲਫ ਲਿਆ ਗਿਆ। ਹਲਫ ਲੈਣ ਤੋਂ ਬਾਅਦ ਅੱਗੇ ਅੱਗੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ, ਉਹਨਾਂ ਦੇ ਪਿੱਛੇ ਉਪ ਰਾਸ਼ਟਰਪਤੀ CP ਰਾਧਾ ਕ੍ਰਿਸ਼ਨਨ ਤੇ ਮਗਰੋਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਣੇ ਰੱਖਿਆ ਮੰਤਰੀ ਰਾਜਨਾਥ ਸਿੰਘ ਤੇ ਬਾਕੀ ਸਿਆਸਤਦਾਨ ਦੇਖੇ ਜਾ ਸਕਦੇ ਨੇ। CP ਰਾਧਾ ਕ੍ਰਿਸ਼ਨਨ ਨੇ ਉਪ ਰਾਸ਼ਟਰਪਤੀ ਦੇ ਅਹੁਦੇ ਦਾ ਹਲਫ ਲੈ ਲਿਆ। ਦੇਸ਼ ਦੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਉਹਨਾਂ ਨੂੰ ਹਲਫ ਦਵਾਇਆ ਹੈ।
ਇੱਥੇ ਜ਼ਿਕਰਯੋਗ ਹੈ ਕਿ ਜਗਦੀਪ ਧਨਖੜ, ਜਿਨ੍ਹਾਂ ਦੇ ਵੱਲੋਂ ਕੁਝ ਸਮਾਂ ਪਹਿਲਾਂ ਅਚਾਨਕ ਆਪਣੀ ਸਿਹਤ ਦਾ ਹਵਾਲਾ ਦਿੰਦੇ ਹੋਏ ਅਸਤੀਫਾ ਦੇ ਦਿੱਤਾ ਗਿਆ ਸੀ, ਉਸ ਤੋਂ ਬਾਅਦ ਉਪ ਰਾਸ਼ਟਰਪਤੀ ਦੇ ਅਹੁਦੇ ਦੇ ਲਈ VOTING ਹੋਈ। ਉਸ VOTING ਦੇ ਵਿੱਚ CP ਰਾਧਾ ਕ੍ਰਿਸ਼ਨਨ ਨੂੰ ਚੁਣਿਆ ਗਿਆ, ਜਦਕਿ ਦੂਸਰੇ ਪਾਸੇ ਵਿਰੋਧੀ ਧਿਰ ਦੇ ਜਾਂ ਫਿਰ ਕਹਿ ਲਈਏ ਕਿ ਇੰਡੀਆ ਬਲਾਕ ਤੇ ਬੀ ਸੁਦਰਸ਼ਨ ਰੈੱਡੀ ਨਹੀਂ ਜਿੱਤ ਪਾਏ ਤੇ ਇਸੇ ਕਰਕੇ ਐਨਡੀਏ ਦੇ ਉਮੀਦਵਾਰ CP ਰਾਧਾ ਕ੍ਰਿਸ਼ਨਨ ਉਪ ਰਾਸ਼ਟਰਪਤੀ ਬਣੇ ਨੇ। ਹੁਣ ਸਹੁੰ ਚੁੱਕ ਲਈ ਗਈ ਹੈ ਤੇ ਇਸ ਤੋਂ ਬਾਅਦ ਉਪ ਰਾਸ਼ਟਰਪਤੀ ਦੇ ਤੌਰ ਦੇ ਉੱਤੇ CP ਰਾਧਾ ਕ੍ਰਿਸ਼ਨਨ ਆਪਣੀ ਜ਼ਿੰਮੇਵਾਰੀ ਨਿਭਾਉਣਗੇ। ਫਿਲਹਾਲ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
Daily Post, Punjab, Haryana, Himachal.